ਅਤੇ ਹੋਰ ਵੀ ਕੇਂਦਰ ਸਰਕਾਰ ਦੇ ਵੱਲੋਂ ਮੰਨ ਲਈਆਂ ਗਈਆਂ ਮੰਗਾਂ ਲਾਗੂ ਕਰਾਉਣ ਦੇ ਲਈ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਦੱਸਦੇ ਕਿ ਇਸ ਸੰਘਰਸ਼ ਦੇ ਦੌਰਾਨ ਕਿਸਾਨਾਂ ਦੇ ਵੱਲੋਂ ਸਰਕਾਰ ਤੇ ਮੰਗਾਂ ਮਨਵਾਉਣ ਦੇ ਲਈ ਕਈ ਤਰੀਕੇ ਅਪਣਾਏ ਜਾ ਰਹੇ ਨੇ, ਪਰ ਕਿਸੇ ਵੀ ਤਰੀਕੇ ਦਾ ਕੇਂਦਰ ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ ਹੈ। ਸਰਦਾਰ ਡੱਲੇਵਾਲ 35 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਅੱਜ ਕਿਸਾਨਾਂ ਦੇ ਵੱਲੋਂ ਭਾਰਤ ਬੰਦ ਦੀ ਵੀ ਕਾਲ ਦਿੱਤੀ ਗਈ ਹੈ। ਕੱਲ ਗੁਰਦਾਸਪੁਰ ਦੇ ਵਿਖੇ ਗੱਲ ਕੀਤੀ ਜਾਵੇ ਤਾਂ ਦੱਸਦੇ ਕਿ ਭਾਰਤ ਬੰਦ ਨੂੰ ਭਰਵਾਂ ਹੁੰਗਾਰਾ ਜਿਹੜਾ ਹੈ, Punjab Bandh ਨੂੰ ਪੂਰਾ ਹੁੰਗਾਰਾ ਮਿਲ ਰਿਹਾ ਹੈ। ਸਵੇਰੇ ਤੋਂ ਹੀ ਰੂਟੀਨ ਦੀਆਂ ਦੁਕਾਨਾਂ ਅਤੇ ਜਿਹੜਾ ਹੈ ਕਨਫੈਕਸ਼ਨਰੀ, ਡੇਅਰੀ, ਹਲਵਾਈ ਦੀਆਂ ਦੁਕਾਨਾਂ ਜਿਹੜੀਆਂ ਨੇ ਪੂਰੀ ਤਰੀਕੇ ਦੇ ਨਾਲ ਬੰਦ ਨੇ ਤੇ ਦੁਕਾਨਾਂ ਲੱਗਣੀਆਂ ਜਿਹੜੀਆਂ ਨੇ ਉਹ ਵੀ ਸ਼ੁਰੂ ਹੋ ਜਾਂਦੀ ਹਨ, ਪਰ ਅੱਜ ਜਿਹੜਾ ਹੈ ਸਾਰਾ ਕੁਝ ਬੰਦ ਨਜ਼ਰ ਆ ਰਿਹਾ ਹੈ। ਦੱਸਦੇ ਕਿ ਪੈਟਰੋਲ ਪੰਪ ਵੀ ਬੰਦ ਦਿਖਾਈ ਦਿੱਤੇ ਨੇ।
ਇਸ ਵੇਲੇ ਅਸੀਂ ਖੜੇ ਹਾਂ ਗੁਰਦਾਸਪੁਰ ਦੇ ਪੁਲਿਸ ਲਾਈਨ ਰੋਡ ਤੇ, ਜਿੱਥੇ ਹਲਵਾਈ ਦੀਆਂ, ਕਨਫੈਕਸ਼ਨਰੀ ਦੀਆਂ, ਡੇਅਰੀ ਦੀਆਂ ਔਰ ਪੂਰੀਆਂ ਵਗੈਰਾ ਬਣਾਉਣ ਦੀਆਂ ਦੁਕਾਨਾਂ ਜਿਹੜੀਆਂ ਸਵੇਰੇ ਸਵੇਰੇ ਸ਼ੁਰੂ ਹੋ ਜਾਂਦੀਆਂ ਨੇ। ਇਹਨਾਂ ਦਾ ਕੰਮ ਸਵੇਰੇ ਸਵੇਰੇ ਸ਼ੁਰੂ ਹੋ ਜਾਂਦਾ, ਲੇਕਿਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਵੇਰ ਤੋਂ ਹੀ ਸਾਰੀਆਂ ਦੁਕਾਨਾਂ ਬੰਦ ਨੇ। ਤਸਵੀਰ ਦੇਖ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਅੱਜ ਸਾਰੇ ਦੁਕਾਨਦਾਰਾਂ ਵੱਲੋਂ, ਗੁਰਦਾਸਪੁਰ ਦੇ ਦੁਕਾਨਦਾਰਾਂ ਵੱਲੋਂ ਕਿਸਾਨੀ ਅੰਦੋਲਨ ਦੇ ਚੱਲਦਿਆਂ ਬੰਦ ਨੂੰ ਪੂਰਾ ਸਮਰਥਨ ਦਿੱਤਾ ਗਿਆ ਹੈ। ਪੂਰੀ ਤਰ੍ਹਾਂ ਪੂਰੇ ਦਾ ਪੂਰਾ ਬਾਜ਼ਾਰ ਬੰਦ ਹੈ ਔਰ ਡੇਅਰੀ ਵਾਲੇ, ਦੁੱਧੀ ਔਰ ਸਬਜ਼ੀਆਂ ਵਾਲੇ ਵੀ ਆਪਣੀਆਂ ਸੇਵਾਵਾਂ ਅੱਜ ਨਹੀਂ ਦੇਣਗੇ। ਤੇ ਜੇ ਗੱਲ ਪੁਲਿਸ ਸੁਰੱਖਿਆ ਵਿਵਸਥਾ ਦੀ ਕਰੀਏ ਤਾਂ ਗੁਰਦਾਸਪੁਰ ਪੁਲਿਸ ਵੱਲੋਂ ਸੁਰੱਖਿਆ ਦੇ ਵਿਆਪਕ ਪ੍ਰਬੰਧ ਅੱਜ ਦੇ ਦਿਨ ਕੀਤੇ ਗਏ ਨੇ। 212 ਕਰਮਚਾਰੀ ਤੇ ਅਧਿਕਾਰੀ ਸਪੈਸ਼ਲ ਨਾਕਿਆਂ ਤੇ ਮੌਜੂਦ ਨੇ, ਵੱਖਰੇ ਤੌਰ ਤੇ ਜਿਨ੍ਹਾਂ ਦੀ ਡਿਊਟੀ ਲਗਾਈ ਗਈ ਹੈ। 212 ਕਰਮਚਾਰੀ ਐਕਸਟਰਾ ਲਗਾਏ ਗਏ ਨੇ ਔਰ ਜਿਹੜੇ ਪੱਕੇ ਨਾਕੇ ਰੂਟੀਨ 'ਚ ਚੱਲ ਰਹੇ ਨੇ ਉਹ ਤੇ ਚੱਲਣਗੇ ਹੀ, ਲੇਕਿਨ ਸਪੈਸ਼ਲ ਨਾਕੇ ਵੀ ਕੁਝ ਲਗਾਏ ਗਏ ਨੇ, ਜਿਨ੍ਹਾਂ ਵਿੱਚੋਂ ਇਹੋ ਜਿਹੀਆਂ ਜਗ੍ਹਾ ਮੌਜੂਦ ਹੈ ਜਿੱਥੇ ਕਿਸਾਨੀ ਅੰਦੋਲਨ ਦੌਰਾਨ ਕਿਸਾਨਾਂ ਦੇ ਇਕੱਠੇ ਹੋਣ ਦੀ ਉਮੀਦ ਹੈ, ਜਿਨ੍ਹਾਂ ਵਿੱਚੋਂ ਨਵੀਂਪੁਰ ਚੌਂਕ, ਸਠਿਆਲੀ ਪੁਲ, ਕਲਾਨੌਰ ਟੀ ਪੁਆਇੰਟ ਔਰ ਪੁਰਾਣਾ ਸ਼ਾਲਾ ਵਿੱਚ ਵਿਸ਼ੇਸ਼ ਨਾਕੇ ਲਗਾਏ ਗਏ ਨੇ ਚੌਂਕਾਂ ਵਿੱਚ, ਜਿੱਥੇ ਡੀਐਸਪੀ ਦੀ ਅਗਵਾਈ ਵਿੱਚ ਪੁਲਿਸ ਪਲ ਪਲ ਤੇ ਨਜ਼ਰ ਰੱਖੇਗੀ। ਸੁਰੱਖਿਆ ਵਿਵਸਥਾ ਦੇ ਤਮਾਮ ਇੰਤਜ਼ਾਮ ਕੀਤੇ ਗਏ ਨੇ ਔਰ ਜੇ ਗੱਲ ਆਵਾਜਾਈ ਦੀ ਕਰੀਏ ਤਾਂ ਆਵਾਜਾਈ ਵੀ ਪੂਰੀ ਤਰ੍ਹਾਂ 4 ਵਜੇ ਤੱਕ ਬੰਦ ਰਹੇਗੀ, ਰੇਲ ਬੰਦ ਰਹੇਗੀ, ਟ੍ਰੇਨਾਂ ਜਿਹੜੀਆਂ ਸਾਰੀਆਂ ਕੈਂਸਲ ਕਰ ਦਿੱਤੀਆਂ ਗਈਆਂ ਨੇ। 4 ਵਜੇ ਤੋਂ ਬਾਅਦ ਪੈਸੇਂਜਰ ਟ੍ਰੇਨਾਂ ਜਾਂ ਟਾਟਾ ਮੋਰੀ ਚੱਲਣ ਦੀ ਉਮੀਦ ਹੈ। ਔਰ ਜੇ ਬੱਸਾਂ ਦੀ ਗੱਲ ਕਰੀਏ ਤੇ ਬੱਸਾਂ ਵੀ ਪੂਰੀ ਤਰ੍ਹਾਂ 4 ਵਜੇ ਤੱਕ ਬੰਦ ਰਹਿਣਗੀਆਂ। ਹਾਲਾਂਕਿ ਜਿਹੜੇ ਬੇਰੋਜ਼ਗਾਰ ਨੇ, ਜਿਹੜੇ ਇੰਟਰਵਿਊ ਵਗੈਰਾ ਤੇ ਜਾ ਰਹੇ, ਉਹਨਾਂ ਨੂੰ ਛੂਟ ਦਿੱਤੀ ਗਈ ਹੈ ਔਰ ਐਂਬੂਲੈਂਸ ਨੂੰ ਛੂਟ ਦਿੱਤੀ ਗਈ ਹੈ। ਥੋੜੀ ਦੇਰ ਵਿੱਚ ਤੁਹਾਨੂੰ ਬੱਸ ਸਟੈਂਡ ਦੇ ਹਾਲਾਤ ਵੀ ਦਿਖਾਵਾਂਗੇ ਔਰ ਕਿਸਾਨੀ ਅੰਦੋਲਨ ਦੇ ਅੱਜ ਦੇ ਬੰਦ ਦੀ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਜੁੜੇ ਰਹੋ indianews Punjab ਦੇ ਨਾਲ। ਰੋਹਿਤ ਗੁਪਤਾ, ਗੁਰਦਾਸਪੁਰ।